ਮਿੱਤਰੋ, ਕਿਵੇਂ? ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਲੋ ਜੀ, ਆਪਾਂ ਤਿਆਰ ਹੋ ਗਏ ਤੇ ਅੱਜ ਹੈ ਜੀ ਆਪਣੇ ਹਰਜੀਤ ਐਮਐਲਏ ਸਾਹਿਬ ਦੇ ਬੇਟੇ ਦਾ ਜਨਮ ਦਿਨ, ਆਪਣਾ ਵਧੀਆ ਮਿੱਤਰ ਸੱਜਣ, ਯਾਰਾਂ ਦਾ ਯਾਰ। ਆਪਾਂ ਚੱਲੇ ਆ ਉਹਦੇ ਬਰਥਡੇ ਤੇ ਤੇ ਗੁਰਲਾਲ ਰੀ ਆਈ ਜਾਂਦੇ ਨੇ ਸੱਜਣ ਮਿੱਤਰ। ਫਿਰ ਆਪਾਂ ਤਿਆਰ ਹੋ ਗਏ, ਟਾਈਮ ਹੋ ਗਿਆ ਡੇ ਪੰਜ ਹੋ ਗਏ ਤੇ ਬਾਕੀ ਬੈਠਦੇ ਆ ਸੱਜਣਾ ਮਿੱਤਰਾਂ ਨਾਲ, ਕਰਦੇ ਆ ਗੱਪਸ਼ੱਪ ਤੇ ਬਾਕੀ ਚੱਲਦੇ ਆ ਹੁਣ ਸੱਜਣਾ ਮਿੱਤਰਾਂ ਨਾਲ ਕਰਦੇ ਆ ਇੰਜੋਏ। ਬਾਕੀ ਇਕੱਲੇ ਬੂਟ ਪਾਉਣ ਵਾਲੇ ਰਹਿ ਗਏ, ਬਾਕੀ ਆਪਾਂ ਹੋ ਗਏ ਸਾਰੇ ਰੈਡੀ ਤੇ ਨਿਕਲਦੇ ਆ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਜੋ ਜੀ, ਮਿਲਦੇ ਆ ਸਾ ਕਿੰਨੇ ਕਿੱਲੇ ਚ ਹੋਏਗੀ ਬੀੜ ਬਾਬੇ? ਹੋਏਗੀ ਦਸ ਪੰਦਰਾਂ ਕਿੱਲੇ ਚ।
ਉਹ ਗੱਲਾਂ ਚ ਹੋਏਗੀ ਪੰਜ ਛੇ ਸੌ ਹਜ਼ਾਰ ਕੁ ਗੱਲਾਂ ਚ ਹੋਏਗੀ ਘੱਟੋ ਘੱਟ।
ਅੱਛਾ ਅੱਛਾ ਜੀ।
ਅਸੀਂ ਕਰਮ ਤੇ ਮਤਲਬ ਇੱਧਰ।
Happy birthday to you. ਆਜਾ। ਲਓ ਬਾਬਿਓ, ਅਸੀਂ ਗੱਡੀ ਕਰਾਉਣ ਲੱਗੇ ਹਾਂ ਵਾਸ਼। ਟਾਈਮ ਹੋ ਗਿਆ ਢਾਈ ਵੱਜ ਗਏ। ਕਾਰ ਵਾਸ਼ ਕਰਾਉਣ ਲੱਗਿਆ, ਬਹੁਤ ਗੰਦੀ ਹੋਈ ਪਈ ਆ। ਵਾਸ਼ ਕਰਾ ਕੇ ਫਿਰ ਆਪਾਂ ਨਿਕਲਦੇ ਹਾਂ ਘਰ ਨੂੰ। ਇਹ ਵੀ ਉਹਦੇ ਨਾਲ ਹੀ ਸੇਮ ਹੀ ਹੈ।
ਉਹੀ ਆ ਬਸ, ਉਹਦਾ ਖਰਾਬ ਹੋ ਗਿਆ।
ਅੱਛਾ, ਅੰਦਰੋਂ ਕਰਤੀ? ਅੰਦਰੋਂ ਮਿੱਤਰੋਂ ਓਕੇ ਰਿਪੋਰਟ ਕਰਤੀ। ਪਿੱਛੋਂ ਵਿਖਾਉਣਾ ਤੁਹਾਨੂੰ ਮੈਂ, ਚੈੱਕ ਕਰੋ, ਪੂਰੀ ਗੰਦੀ ਹੋਈ ਪਈ ਸੀ। ਇਹ ਜਾ ਕੇ ਆਈ ਹੈ ਕਸੌਲੀ, ਅੱਜ ਹੀ ਆਈ ਹੈ ਇਹ। ਮਿੱਤਰੋ, ਕਰੋ ਚੈੱਕ, ਹੋ ਗਈ ਸਾਰੀ ਓਕੇ ਰਿਪੋਰਟ, ਸਾਰਾ ਕੰਮ ਹੋ ਗਿਆ ਡਨ। ਐ ਨਵਾਤੀ ਸਣ ਰਾਣੀ ਸੁੰਦਰਾ, ਚੈੱਕ ਕਰੋ, ਐਨ ਓਕੇ ਰਿਪੋਰਟ ਕਰਤੀ। ਅੰਦਰੋਂ ਤੁਹਾਨੂੰ ਵਿਖਾਉਣਾ ਮੈਂ, ਐਨ ਕਰਤੀ ਓਕੇ ਦੀ ਰਿਪੋਰਟ।
ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ। ਅੱਜ ਮਿੱਤਰੋ ਟਾਈਮ ਹੋ ਗਿਆ ਸਾਢੇ ਛੇ ਤੇ ਆਪਾਂ ਚੱਲੇ ਹਾਂ ਪਟਿਆਲੇ। ਅੰਦਰ ਨੂੰ ਚੱਕ ਲਿਆ ਨਾਲ, ਗੱਡੀ ਤੋਂ ਆ ਕੇ ਗੁਰਲਾਲ ਨੂੰ ਭੇਜਤਾ ਪਿੰਡ ਤੇ ਆਪਾਂ ਚੱਲੇ ਪਟਿਆਲੇ। Patiala ਇੱਕ ਦੋ ਕੰਮ ਸੀ, ਨਾਲੇ ਉਹ ਕਰਾਵਾਂਗੇ, ਨਾਲੇ ਥੋੜ੍ਹਾ ਜਿਹਾ ਘੁੰਮ ਫਿਰ ਆਵਾਂਗੇ। ਤੇ ਜਾਈ ਜਾਂਦੇ ਹਾਂ ਪਟਿਆਲੇ। ਪਹੁੰਚ ਗਏ ਅਸੀਂ ਸਮਾਣੇ ਪਹੁੰਚ ਗਏ ਹਾਂ, ਤੇਲ ਤੂਲ ਪਵਾ ਲਿਆ ਗੱਡੀ ਦੇ ਵਿੱਚ। ਤੇ ਹੁਣ ਲਓ ਜੀ ਆਪਾਂ ਲੈਣ ਲੱਗੇ ਹਾਂ ਕੁਰਕੁਰੇ ਵਗੈਰਾ, ਨਾਲੇ ਲੈਂਦੇ ਹਾਂ ਕੁਛ ਪੀਣ ਵਾਸਤੇ ਤੇ ਫਿਰ ਆਪਾਂ ਚੱਲਦੇ ਹਾਂ। ਸਮਾਣੇ ਪਹੁੰਚ ਗਏ। ਲਓ ਵੀ ਮਿੱਤਰੋ, ਸਮਾਣਾ ਕਰਕੇ ਬਾਹਰ ਆਪਾਂ ਲੈ ਲਏ ਕੁਰਕੁਰੇ ਵਗੈਰਾ ਤੇ ਨਾਲ ਇੱਧਰ ਐਨਰਜੀ ਡਰਿੰਕ। ਆਪਾਂ ਪਹੁੰਚਦੇ ਹਾਂ ਪਟਿਆਲੇ, ਟਾਈਮ ਖਾਸਾ ਹੋ ਗਿਆ, ਸੱਤ ਵੱਜ ਗਏ ਸਾਨੂੰ। ਮੁੜਦੇ ਕਰਦੇ ਸਾਨੂੰ ਦਸ ਵੱਜ ਜਾਣੇ, ਦਸ ਗਿਆਰਾਂ। ਤੇ ਬਾਕੀ ਥੋੜ੍ਹਾ ਜਿਹਾ ਸਮਾਨ ਲੈ ਲਿਆ ਖਾਣ ਪੀਣ ਵਾਲਾ ਤੇ ਜੋ ਮੁੱਕ ਜੂਗਾ ਫਿਰ ਉਹਨੇ ਟਾਈਮ ਨੂੰ Patiala ਆ ਜਾਣਾ। ਫਿਰ ਆਪਾਂ ਹੁਣ ਜਾਈ ਜਾਂਦੇ ਹਾਂ। ਇੱਕ ਥੋੜ੍ਹਾ ਡਰ ਵੀ ਲੱਗਦਾ ਨਾ, ਜੋ ਕੋਈ ਥੋੜ੍ਹਾ ਜਿਹਾ ਰਾਜਵੀਰ ਰਾਜਵੀਰ ਜਵੰਦੇ ਕਰਕੇ ਥੋੜ੍ਹਾ ਜਿਹਾ ਆਹ ਚੀਜ਼ ਹੋਈ ਆ ਹੈ ਨਾ, ਉਹ ਚੀਜ਼ ਨਾਲ ਸਾਨੂੰ ਡਰ ਵੀ ਲੱਗਦਾ। ਤੇ ਇਸ ਕਰਕੇ ਫਿਰ ਅਸੀਂ ਹੌਲੀ ਹੌਲੀ ਜਾਂਦੇ ਹਾਂ, ਕੋਈ ਗੱਲ ਨਹੀਂ, ਹੌਲੀ ਹੌਲੀ ਜਾਣਾ, ਕੋਈ ਕਾਹਲੀ ਨਹੀਂ ਕਰਨੀ। ਘੰਟਾ ਅੱਧਾ ਘੰਟਾ ਲੇਟ ਆ ਜਾਂਗੇ, ਕੋਈ ਗੱਲ ਨਹੀਂ। ਉਹ ਪਟਿਆਲੇ ਦੇ ਵਿੱਚ ਲੱਗੀਆਂ ਰੌਣਕਾਂ, ਲੜੀਆਂ ਹੀ ਲੜੀਆਂ। ਲੀਲਾ ਭਵਨ ਇੱਧਰ ਕਿਉਂ ਆ ਰਿਹਾ ਸਵਾਦ। ਤੇ ਪਟਿਆਲੇ ਦੇ ਵਿੱਚ ਟਾਈਮ ਹੋ ਗਿਆ ਨੌ, ਸਾਢੇ ਸਵਾ ਕੁ ਅੱਠ ਹੋ ਗਏ। ਆਹ ਦੇਖੋ, ਪਰ ਦਿਖਦਾ ਨਹੀਂ ਹੋਣਾ, ਇੱਥੇ ਲੱਗ ਰਹੀਆਂ ਨੇ ਗੇੜੀਆਂ। ਚਲੋ ਜੀ, ਅੱਜ ਪਹੁੰਚ ਗਏ ਆਪਾਂ ਸ਼ਾਪਿੰਗ ਕਰਨ ਯੂਡੀਓ ਦੇ ਵਿੱਚ ਪਟਿਆਲੇ 'ਚ। ਦੇਖਦੇ ਹਾਂ ਕਿ
ਆਈ ਹੈ, ਵਾਧੂ ਆਈਆਂ ਨੇ।
ਅੱਛਾ ਲੈਣੀਆਂ ਨੇ ਫਿਰ ਬਸ ਛੱਡ ਪਰਾਂ ਚੱਲੀਏ, ਗੇੜੀ ਲਾ ਕੇ ਫਿਰ ਚੱਲਦੇ ਆਂ ਵੇਖ ਕੇ ਇੱਕ ਵਾਰੀ। ਹਾਂਜੀ, ਕੀ ਮੰਗਾਇਆ ਖਾਣ ਨੂੰ? ਹੈਂ, ਮੋਮੋਸ ਮੰਗਾਏ ਨੇ?
ਮੋਮੋ, ਕੋਕ
ਅੱਛਾ,
ਤੇ ਮੋਮੋ।
ਬਹੁਤ ਟਾਈਮ ਬਾਅਦ ਖਾਧੇ ਨੇ ਨਾ ਕਿ ਨਹੀਂ, ਹਨਾ?
ਅੰਮ੍ਰਿਤਸਰ ਖਾਧੇ ਸੀ ਉਦੋਂ, ਅਲਫਾ ਮਾਲ 'ਚ।
ਉਦੋਂ ਬਾਅਦ ਨਹੀਂ, ਅੱਜ ਖਾਣ ਲੱਗੇ ਨਾ। ਬਹੁਤ ਟੇਸਟੀ ਸੀ ਉਹ ਵੀ, ਘੈਂਟ ਸੀ ਨਾ ਉਹ ਵੀ।
ਉਹ ਤਾਂ ਬਹੁਤ ਟੇਸਟੀ।
ਬਾਕੀ ਮੋਮੋਸ ਖਾਣ ਲੱਗੇ ਜੀ, ਇੱਧਰ ਵੇਟ ਕਰਦੇ ਪਏ ਆ। ਸਵਾਦ ਨੇ ਹੈਂ।
ਹੂੰ।
ਟਾਈਮ ਬਾਰਾਂ ਵੱਜ ਗਏ ਨੇ ਤੇ ਪਿਛਲੇ ਸਾਲ ਖਾਲਸਾ ਕਾਲਜ ਵਿੱਚ ਸੀਗਾ ਫੰਕਸ਼ਨ ਵਗੈਰਾ ਤੇ ਐਤਕੀ ਇੱਧਰ ਬਹਾਦਰਗੜ੍ਹ ਕਾਲਜ ਆ, ਮੈਨੂੰ ਭੁੱਲ ਗਿਆ ਨਾਮ। ਸੱਜਣ ਮਿੱਤਰ ਸਾਰੇ ਵੇਟ ਕਰਦੇ ਪਏ ਨੇ ਤੇ ਪਹੁੰਚਦੇ ਹਾਂ ਫਿਰ ਨਾਲ ਮਿਲ ਕੇ ਸਾਰੇ ਲਾਉਂਦੇ ਹਾਂ ਰੌਣਕਾਂ। ਤੇ ਟਾਈਮ ਚੱਲਦੇ ਕਰਦੇ ਟਾਈਮ ਸਾਨੂੰ ਵੱਜ ਹੀ ਗਏ ਹਨ ਗਿਆਰਾਂ, ਫਿਰ ਵੀ ਗੱਡੀ ਮਤਲਬ ਕਾਫੀ ਭਜਾ ਕੇ ਸੱਜਣ ਮਿੱਤਰਾਂ ਦੇ ਫੋਨ ਆਈ ਜਾਂਦੇ ਵੀ ਛੇਤੀ ਛੇਤੀ ਛੇਤੀ, ਫਿਰ ਤੁਹਾਨੂੰ ਪਤਾ ਟਾਈਮ ਤਾਂ ਲੱਗ ਹੀ ਜਾਂਦਾ ਘਰੋਂ ਨਿਕਲਣ ਲੱਗੇ। ਤੇ ਬਾਕੀ ਹੁਣ ਪਹੁੰਚ ਗਏ ਪਟਿਆਲੇ ਤੇ ਹੁਣ ਸੱਜਣਾਂ ਨਾਲ ਮਿੱਤਰਾਂ ਨਾਲ ਹੋ ਕੇ ਇਕੱਠੇ ਤੇ ਚੱਲਦੇ ਆਂ, ਫਿਰ ਲਾਉਂਦੇ ਹਾਂ ਰੌਣਕਾਂ, ਤੁਹਾਨੂੰ ਦਿਖਾਉਂਦੇ ਹਾਂ ਸਾਰਾ ਅੱਜ ਰੌਣਕ ਮੇਲਾ। ਆਜੋ ਜੀ, ਬਣੇ ਰਹੋ ਸਾਡੇ ਨਾਲ।
ਬੱਚਾ ਏਦਾਂ ਕੰਮ ਕਰ ਰਿਹਾ ਜੀ ਸਾਰਿਆਂ ਨੂੰ ਅੱਜ ਆਏ ਯੂਥ ਫੈਸਟੀਵਲ।
ਇਹਨਾਂ ਨੂੰ ਕਾਹਲੀ ਬੜੀ ਹੈ। ਸਾਡੇ ਜੱਜ ਸਾਹਿਬਾਨ ਇੱਕ ਮਿੰਟ ਲਈ ਗਏ ਨੇ, ਆ ਗਏ। ਸੋ ਮੰਚ ਤੋਂ ਜੋ ਅਨਾਉਂਸ ਹੁੰਦਾ, ਉਹਨੂੰ ਪ੍ਰੋਪਰਲੀ ਸੁਣਿਆ ਕਰੋ ਫਿਰ ਤੁਸੀਂ।
ਲਓ ਜੀ ਮਿੱਤਰੋ, ਪੂਰੀਆਂ ਰੌਣਕਾਂ ਲੱਗੀਆਂ ਪਈਆਂ। ਦੇਖੋ ਜਿੰਨੇ ਵੀ ਕਾਲਜ ਨੇ ਪਟਿਆਲੇ 'ਚ ਸਾਰੇ ਆਏ ਹੋਏ ਨੇ।
ਕਿਉਂਕਿ ਤੁਸੀਂ ਸਤਿਕਾਰ ਤੋਂ ਸਾਡੇ ਵੱਡੇ ਹੋ। ਸਵੇਰੇ ਇਹਨਾਂ ਨਾਲ ਬੜੀਆਂ ਗੱਲਾਂ ਗੁੱਲਾਂ ਕੀਤੀਆਂ ਮੈंने, ਮੈਂ ਕਿਹਾ ਤੁਸੀਂ ਮੇਰੇ ਬਾਪ ਦੇ ਸਮਾਨ ਹੋ। ਇਹ ਮੰਨਣ ਨਾ ਪਹਿਲਾਂ, ਨਾ ਨਾ ਮੈਂ ਤਾਂ ਕਹਿੰਦਾ ਜਵਾਨ ਪਿਆ, ਮੈਂ ਕਿਵੇਂ ਬਾਪ ਹੋ ਗਿਆ। ਬਾਅਦ ਚੋਂ ਮੇਰੇ ਡੇਟ ਆਫ ਬਰਥ ਕੱਢ ਕੱਢ ਕੇ ਬਣਾਏ। ਸੋ ਰੱਬ ਇਹਨਾਂ ਨੂੰ ਉਮਰ ਦਰਾਜ਼ ਕਰੇ। ਸੋ ਟੀਮ ਨੰਬਰ
ਚਲੋ ਓਕੇ ਬਾਈ।
ਅੜਤਾਲੀ ਅਠਤਾਲੀ ਪੇਸ਼ਕਾਰੀ ਦੇਵੇਗੀ।
ਪੂਰਾ ਨਿਚੋੜ ਕੇ ਕੱਢ ਰਹੇ ਆ।
ਲਓ ਜੀ, ਟਾਈਮ ਬਹੁਤ ਹੋ ਗਿਆ। ਹਾਂਜੀ, ਕਿਵੇਂ ਲੱਗਿਆ ਫੰਕਸ਼ਨ?
ਨਾ ਜੀ, ਬਣੀ ਨਹੀਂ ਗੱਲ ਫੰਕਸ਼ਨ ਯੂਥ ਫੈਸਟੀਵਲ ਵਾਲੀ।
ਬਣੀ ਨਹੀਂ ਗੱਲ,
ਪਿਛਲੀ ਵਾਰੀ ਖਾਲਸਾ ਕਾਲਜ ਹੋਇਆ ਸੀ, ਉੱਥੇ ਵਧੀਆ ਸੀ ਸਾਰਾ ਕੁਝ ਜੀ। ਇਸ ਤਾਂ ਐਂ ਲੱਗਦਾ ਜਿਵੇਂ ਕੋਈ ਨੋਰਮਲ ਕਾਲਜ ਦੀ ਗੈਦਰਿੰਗ ਆ ਬਸ।
ਵਧੀਆ ਨਹੀਂ ਹੈਗਾ ਸੀ ਹਨਾ?
ਸਾਰੇ Patiala ਦਾ ਫੰਕਸ਼ਨ ਹੋਵੇ ਤੇ।
ਸਹੀ ਗੱਲ ਹੈ। ਬਾਕੀ ਮਾਹੌਲ ਜਾਵਾਂ ਠੰਡਾ ਹੀ ਸੀਗਾ, ਇੰਨਾ ਸਵਾਦ ਖਾਲਸਾ ਚ ਪਿਛਲੀ ਵਾਰੀ ਬਹੁਤ ਆਏ ਸੀ ਹਨਾ।
ਹਾਂਜੀ, ਸਾਰੇ ਯਾਰ ਬੇਲੀ ਸੀ ਇਕੱਠੇ ਹੋਏ।
ਹਾਂ, ਇੱਥੇ ਥੋੜਾ ਆਊਟ ਏਰੀਆ ਆ ਜਾਂਦਾ ਸਾਈਡ ਜਿਹੇ ਤੇ, ਤਾਂ ਕਰਕੇ। ਤੇ ਬਾਕੀ ਇੰਨਾ ਹੈ ਨਹੀਂ ਸੀ, ਨਾ ਨੱਚਣ ਦਾ ਹੀ, ਨਾ ਡਾਂਸਿੰਗ, ਨਾ ਕੁਛ ਵੀ ਨਹੀਂ ਹੈਗਾ, ਨਾ ਗਿੱਧਾ ਵਗੈਰਾ ਕੁਛ ਵੀ ਨਹੀਂ ਸੀਗੀ।
ਪਰਫੋਰਮੈਂਸਾਂ ਵੀ ਖਾਸ ਹੋਈਆਂ ਨਹੀਂ ਅੱਜ।
ਤੇ ਉੱਥੇ ਤਾਂ ਇਸ ਟਾਈਮ ਨਾ ਤੁਸੀਂ ਉਦੋਂ ਬਲੌਗ ਨਹੀਂ ਮੈਂ ਬਣਾਉਂਦਾ ਸੀ ਉਸ ਟਾਈਮ ਤਾਂ, ਇਸ ਟਾਈਮ ਤਾਂ ਪੂਰੀ ਰੌਣਕ ਲੱਗੀ ਹੋਈ ਸੀਗੀ। ਆਹ ਪੂਰਾ ਮਤਲਬ ਗਰਾਊਂਡ ਵਗੈਰਾ ਫੁੱਲ ਭਰਿਆ ਸੀ ਇਸ ਟਾਈਮ ਵੀ, ਤੇ ਅੱਠ ਵਜੇ ਉਹਨਾਂ ਨੇ ਆਪ ਕੱਢੇ ਸੀ ਬਾਹਰ। ਲਓ ਜੀ ਮਿੱਤਰੋ, ਪੰਜ ਵੱਜ ਗਏ, ਹੁਣ ਚੱਲੇ ਆ, ਚੱਲਦੇ ਆ, ਹੁਣ ਨਿਕਲਦੇ ਆ, ਚੱਲੀਏ, ਥੱਕ ਗਏ ਹਾਰ ਕੇ। ਜੀ ਮਿੱਤਰੋ, ਟਾਈਮ ਵੱਜ ਗਏ ਨੇ ਸਾਢੇ ਛੇ ਹੋ ਗਏ ਨੇ ਤੇ ਹੁਣ ਜਾਂਦੇ ਹਾਂ ਪਿੰਡ। ਰਸਤੇ 'ਚ ਲੱਗ ਗਈ ਭੁੱਖ। ਕਿਉਂ ਛਾਣਾ, ਕੀ ਖਾਣੇ? ਕੁਲਚੇ?
ਹਾਂਜੀ, ਕੁਲਚਿਆਂ ਵਾਲੇ ਹੀ ਆ ਆਪਾਂ ਤਾਂ ਜੀ। ਜਿੱਡੇ ਮਰਜ਼ੀ ਮਹਿੰਗੇ ਰੈਸਟੋਰੈਂਟ ਰਹਿ ਜਾਓ, ਬਹਿ ਜਾਓ।
ਕੁਲਚੇ, ਪਰ ਜਿਹੜਾ ਪਸਿਆਣੇ ਕੁਲਚੇ ਖਾਣ ਦਾ ਸਵਾਦ ਹੈ ਨਾ, ਉਹ ਵੱਖਰਾ ਹੀ ਹੈ।
ਬਿਲਕੁਲ।
ਇੱਥੇ ਵੱਡੀ ਤੋਂ ਵੱਡੀ ਗੱਡੀ ਖੜ ਕੇ ਜਾਂਦੀ ਹੈ ਜੀ ਪਸਿਆਣੇ ਕੁਲਚੇ ਵਾਲੇ ਦੇ। ਲਓ ਜੀ ਮਿੱਤਰੋ, ਪਹੁੰਚ ਗਏ ਪਿੰਡ। ਟਾਈਮ ਹੋ ਅੱਠ ਸਵਾ ਅੱਠ ਹੋ ਗਏ। ਰੋਟੀ ਪਾਣੀ ਖਾਂਦੇ ਆ। ਸ਼ਾਮ ਨੂੰ ਤਾਰਤ ਅਸੀਂ ਪਿੰਡ ਤੇ ਆਪਾਂ ਹੁਣ ਜਾਂਦੇ ਹਾਂ। ਥੋੜ੍ਹੀ ਜਿਹੀ ਲੱਗ ਗਈ ਗੱਡੀ ਸਾਈਡ ਤੋਂ, ਲਾਈਟਾਂ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਮੈਨੂੰ ਦਿਖਿਆ ਘੱਟ, ਥੋੜ੍ਹੀ ਜਿਹੀ ਸਾਈਡ ਤੋਂ ਲੱਗ ਗਈ। ਤੇ ਬਾਕੀ ਇਹ ਵੀ ਜੇ ਚੱਲਣਗੀਆਂ ਤਾਂ ਲੱਗਣਗੀਆਂ ਵੀ, ਹਨਾ? ਜੇ ਘਰ ਖੜੀਆਂ ਰਹੀਆਂ ਫਿਰ ਉਹ ਲੱਗਣੀਆਂ ਵੀ ਕੀ ਨੇ, ਹਨਾ? ਤਾਂ ਉਸ ਕਰਕੇ ਜੇ ਚੱਲਣਗੀਆਂ ਤਾਂ ਫਿਰ ਲੱਗਣਗੀਆਂ ਵੀ। ਤੇ ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ। ਬਾਏ ਬਾਏ, ਧੰਨਵਾਦ ਜੀ।